ਉਹ ਹਵੇਲੀ ਬਣਾਈ, ਲੱਖਾਂ ਰੁਪਈਆਂ ਦੀ ਬਣਾਈ ਤੇ ਆਪਣੇ ਪੋਤੇ ਨੂੰ ਪਹਿਲੀ ਰਾਤ ਸੁਹਾਗ ਰਾਤ ਵਾਲੇ ਦਿਨ ਗਿਫਟ ਕੀਤੀ। ਕਮਾਲ ਹੋ ਗਈ। ਅਸੀਂ ਰਣਜੀਤ ਸਿੰਘ ਦੇ ਪੋਤਰੇ ਦੀ ਸੁਹਾਗ ਰਾਤ ਤੱਕ ਪਹੁੰਚ ਗਏ। ਸੈਂਕੜੇ ਹਾਥੀ, ਸੈਂਕੜੇ ਘੋੜੇ, ਸੈਂਕੜੇ ਮੱਝਾਂ, ਸੈਂਕੜੇ ਗਾਵਾਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਮੋਹਰਾਂ ਬਰਾਤੀਆਂ ਨੂੰ ਦਿੱਤੀਆਂ। ਇਦਾਂ ਵੀ ਕਿਹਾ। ਤੁਸੀਂ ਇਹ ਦੇਖੋ ਵੀ ਜੇ ਬਰਾਤੀਆਂ ਨੂੰ ਸੈਂਕੜੇ ਮੱਝਾਂ, ਸੈਂਕੜੇ ਗਾਵਾਂ, ਸੈਂਕੜੇ ਘੋੜੇ, ਸੈਂਕੜੇ ਹਾਥੀ ਦਿੱਤੇ ਗਏ, ਤੇ ਫਿਰ ਜਿਹੜਾ ਵਿਆਹ ਵਾਲਾ ਲਾੜਾ ਉਹਨੂੰ ਕਿੰਨਾ ਦਾਜ ਦਿੱਤਾ ਗਿਆ ਹੋਵੇਗਾ? ਇਹ ਵੀ ਸੋਚ ਕੇ ਦੇਖੋ। ਜੇ ShamSinghAtari ਆਪਣੇ ਜਵਾਈ ਦੇ ਆਏ ਹੋਏ ਬਰਾਤੀਆਂ ਨੂੰ ਇੰਨਾ ਇੰਨਾ ਕੁਝ ਦਿੰਦਾ ਹੈ, ਤੋਹਫੇ ਦਿੰਦਾ ਹੈ, ਤੇ ਉਹਨੇ ਲਾੜੇ ਲਈ ਕੀ ਦਿੱਤਾ ਹੋਵੇਗਾ? ਇਹਦਾ ਮਤਲਬ ਕਿ ਬਹੁਤ ਦਾਜ ਦਿੱਤਾ ਹੋਵੇਗਾ। ਕੀ ਰਣਜੀਤ ਸਿੰਘ ਫਿਰ ਉਹਨੇ ਆਪਣੇ ਪੋਤੇ ਦੀ ਬਰਾਤ ਵਿੱਚ ਦਾਜ ਲਿਆ ਫਿਰ? ਤੇ ਅਸੀਂ ਕਹਿੰਦੇ ਵੀ ਦਾਜ ਦੇ ਵਿਰੋਧੀ ਅਸੀਂ ਸਿੱਖ, ਦਾਜ ਲੈਣਾ ਮਾੜੀ ਗੱਲ ਹੈ। ਇਹ 3 ਲੱਖ ਦਾ ਸਿਹਰਾ ਸੀ। kunwerNaunihalSingh ਦਾ ਜਿਹੜਾ ਸਿਹਰਾ ਤਿਆਰ ਕਰਵਾਇਆ ਗਿਆ ਨਾ, ਉਹ 3 ਲੱਖ ਦਾ ਕਰਵਾਇਆ ਗਿਆ। ਅੱਛਾ, ਇੱਕ ਵੀਰ ਹੋਰ ਫਿਰ ਉਸ ਤੋਂ ਬਾਅਦ ਪ੍ਰਚਾਰਕ, ਉਹ ਕਹਿੰਦਾ 9 ਲੱਖ ਦਾ ਸਿਹਰਾ ਸੀ ਤੇ ਅੱਜ ਦੇ 90 ਕਰੋੜ ਦੇ ਬਰਾਬਰ ਬਣਦਾ ਹੈ। ਪਰ ਤੁਸੀਂ ਜਿੰਨੇ ਸੁਣ ਰਹੇ ਹੋ, ਤੁਸੀਂ ਸਾਰੇ ਆਪੋ ਆਪਣੇ ਦਿਮਾਗ ਉੱਤੇ ਜ਼ੋਰ ਪਾ ਕੇ ਦੇਖੋ, ਇਹਦੇ ਵਿੱਚ ਸੁਣਾਉਣ ਵਾਲੀ ਗੱਲ ਹੈ ਕਿਹੜੀ ਹੈ? ਕਿਹੜੀ ਗੱਲ ਐਸੀ ਹੈ ਜਿਹੜੀ ਗੱਲ ਵਿੱਚੋਂ ਸਾਨੂੰ ਕੋਈ ਚੰਗੀ ਸਮਾਜਿਕ ਸੇਧ ਵਾਲੀ ਸਿੱਖਿਆ ਮਿਲਦੀ ਹੈ? ਇਹਦੇ ਵਿੱਚੋਂ MaharajaRanjitSingh ਦਾ ਉਹ ਕਿਹੜਾ ਗੁਣ ਹੈ, ਉਹ ਕਿਹੜਾ ਰੂਹਾਨੀਅਤ ਵਾਲਾ ਗੁਣ ਹੈ ਜਿਹੜਾ ਪ੍ਰਗਟ ਹੁੰਦਾ ਹੈ? ShamSinghAtari ਵਾਲਾ ਉਹ ਇੰਨੇ ਪੈਸੇ ਕਿੱਥੋਂ ਲੈ ਕੇ ਆਇਆ ਸੀ? ਕਿ ਉਹ ਡਾਕੇ ਮਾਰਦਾ ਸੀ? ਕਿ ਉਹ ਲੋਕਾਂ ਨੂੰ ਲੁੱਟਦਾ ਸੀ? ਜਿਹੜਾ ਪੈਸਾ ਆਮ ਲੋਕਾਂ ਤੋਂ ਟੈਕਸ ਵਸੂਲ ਕੇ ਇਕੱਠਾ ਕੀਤਾ ਗਿਆ ਸੀ, ਉਹ ਰਣਜੀਤ ਸਿੰਘ ਨੇ ਆਪਣੇ ਪੋਤੇ ਦੇ ਵਿਆਹ ਵਿੱਚ ਇਦਾਂ ਹੀ ਉਡਾ ਦਿੱਤਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ। ਅਸੀਂ ਸਿੱਧ ਕਰਨਾ ਕੀ ਚਾਹੁੰਦੇ ਹਾਂ? ਅਸੀਂ ਸਮਾਜ ਨੂੰ ਕਿਹੜੀ ਸੇਧ ਦੇਣਾ ਚਾਹੁੰਦੇ ਹਾਂ? ਸਿਰਫ ਇੱਕੋ ਹੀ ਗੱਲ ਵੀ ਅਸੀਂ ਇਹ ਦਰਸਾਉਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਇੱਕ ਮਹਾਰਾਜਾ ਹੋਇਆ, ਉਹਨੇ ਅੱਜ ਦੇ ਇੱਕ ਵੱਡੇ ਉਦਯੋਗਪਤੀ ਅੰਬਾਨੀ ਦੇ ਮੁੰਡੇ ਦੇ ਵਿਆਹ ਤੋਂ ਵੱਧ ਖਰਚ ਕੀਤਾ ਸੀ। ਸਿਰਫ ਇੰਨਾ ਸਾਬਤ ਕਰਨ ਦੇ ਲਈ ਅਸੀਂ ਕਿੰਨਾ ਜ਼ੋਰ ਲਾਇਆ ਹੋਇਆ। ਦਰਸ਼ਕੋ, ਪਿਛਲੇ ਦਿਨੀ ਅੰਬਾਨੀ ਦੇ ਮੁੰਡੇ ਦਾ ਹੋਇਆ ਵਿਆਹ ਤੇ ਚਰਚਾ ਛਿੜ ਪਈ MaharajaRanjitSingh ਦੇ ਪੋਤਰੇ ਦੇ ਵਿਆਹ ਦੀ।
ਤੇ ਜਦੋਂ ਰਣਜੀਤ ਸਿੰਘ ਦੇ ਪੋਤਰੇ kunwerNaunihalSingh ਦੇ ਵਿਆਹ ਦੀ ਚਰਚਾ ਚੱਲੀ ਤੇ ਫਿਰ ਸਾਡੇ ਕੁਝ ਇਤਿਹਾਸਕਾਰਾਂ ਨੇ, ਸਾਡੇ ਕੁਝ ਢਾਡੀ ਵੀਰਾਂ ਨੇ ਤੇ ਆਮ ਫੇਸਬੁੱਕ ਦੇ ਉੱਪਰ ਬੈਠੇ ਹੋਏ ਵਿਦਵਾਨਾਂ ਨੇ ਫਿਰ ਜਿਹੜੀ ਆਪਣੀ ਸਿਆਣਪ ਤੇ ਆਪਣੀ ਅਕਲ ਦਾ ਸਬੂਤ ਦਿੱਤਾ, ਉਹਦਾ ਕੋਈ ਸਾਨੀ ਨਹੀਂ ਹੈ। ਫਿਰ ਅੱਜ ਆਪਾਂ ਗੱਲ ਸਾਰੀ ਇਸੇ ਤੇ ਕਰਨੀ ਹੈ। ਕਈਆਂ ਨੂੰ ਲੱਗਦਾ ਹੋਵੇਗਾ ਵੀ ਇਹ ਜਿਹੜੀ ਵੀਡੀਓ ਹੈ ਇਹ ਥੋੜ੍ਹੀ ਲੇਟ ਹੋ ਗਈ, ਪਹਿਲਾਂ ਹੋਣੀ ਚਾਹੀਦੀ ਸੀ, ਪਰ ਨਹੀਂ, ਇਹ ਬਿਲਕੁਲ ਸਹੀ ਸਮੇਂ ਦੇ ਉੱਪਰ ਹੈ। ਕਿਉਂਕਿ ਮੈਨੂੰ ਵੀ ਇਹ ਲੱਗਦਾ ਸੀ ਵੀ ਪਹਿਲਾਂ ਆਪਣੇ ਢਾਡੀ ਵੀਰਾਂ ਨੂੰ ਤੇ ਵਿਦਵਾਨ ਵੀਰਾਂ ਨੂੰ ਕਸਰਾਂ ਕੱਢ ਲੈਣ ਦਿਓ, ਗੱਲ ਆਪਾਂ ਬਾਅਦ ਵਿੱਚ ਹੀ ਕਰਾਂਗੇ। ਸੋ ਚਲਦੀ ਚਲਦੀ ਇਹ ਵੀਡੀਓ ਕਰ ਦਿਓ ਸ਼ੇਅਰ ਤੇ ਹਰ ਇੱਕ ਸੱਜਣ ਦੇ ਕੋਲੇ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਤਾਂ ਜੋ ਅਸੀਂ ਇਤਿਹਾਸ ਦੇ ਵਿੱਚੋਂ ਚੰਗੀਆਂ ਗੱਲਾਂ ਲੈਣੀਆਂ ਸਿੱਖੀਏ ਤੇ ਜਿਹੜੀਆਂ ਗੱਲਾਂ ਸਾਡੇ ਇਤਿਹਾਸਕਾਰਾਂ ਨੇ ਉਹ ਲਿਖੀਆਂ, ਜਿਹੜੀਆਂ ਸਾਡੀਆਂ ਸਿੱਖ ਰਵਾਇਤਾਂ ਤੋਂ ਪਾਸੇ ਜਾਂਦੀਆਂ ਨੇ, ਉਹਨਾਂ ਨੂੰ ਆਪਾਂ ਅੱਖੋਂ ਪਰੋਖੇ ਕਰ ਸਕੀਏ। ਸੋ ਮੈਂ ਆ Sukhveer Singh Chaina, ਇਸ ਕਰਕੇ ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ ਤੇ ਆਪਾਂ ਗੱਲ ਕਰਦੇ ਹਾਂ ਅੱਜ ਦੇ ਸਾਡੇ ਢਾਡੀ ਤੇ ਇਤਿਹਾਸਕਾਰਾਂ ਦੀ ਤੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਦੀ। ਦਰਸ਼ਕੋ, ਪਹਿਲਾਂ ਨਾ ਤੁਹਾਨੂੰ ਕੁਝ ਵੀਡੀਓ ਦੇ ਸ਼ਾਰਟ ਦਿਖਾਉਣੇ ਆ ਤੇ ਫਿਰ ਉਹਨਾਂ ਤੋਂ ਬਾਅਦ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਕੁਝ ਵੀਡੀਓ ਦੇ ਸ਼ਾਰਟਸ ਦੇਖੋ।
ਅੰਬਾਨੀਆਂ ਦੇ ਮੁੰਡੇ ਦਾ ਵਿਆਹ ਬੜੇ ਦਿਨਾਂ ਦਾ ਚੱਲ ਰਿਹਾ, ਹੁਣ ਪਤਾ ਨਹੀਂ ਮੁੱਕ ਗਿਆ ਕਿ ਅਜੇ ਹੈਗਾ। ਦੁਨੀਆ ਤੇ ਲਾਲਾ ਲਾਲੀ ਹੋਈ ਪਈ। ਕੋਈ ਕਹਿੰਦਾ 83 ਕਰੋੜ ਇੱਕ ਗਾਇਕ ਨੇ ਲਿਆ, ਕੋਈ ਕਹਿੰਦਾ 65 ਕਰੋੜ ਲਿਆ, ਕੋਈ ਕਹਿੰਦਾ 70 ਕਰੋੜ ਲਿਆ, ਪਰ ਤੁਹਾਡਾ ਰਿਕਾਰਡ ਹੈ ਪੰਜਾਬੀਓ, ਤੁਹਾਡਾ ਰਿਕਾਰਡ ਰਹਿੰਦੀ ਦੁਨੀਆ ਤੱਕ ਕੋਈ ਮਾਈ ਦਾ ਲਾਲ ਨਹੀਂ ਤੋੜੇਗਾ। ਜਿਹੋ ਜਿਹਾ ਵਿਆਹ ਸਰਦਾਰ ShamSinghAtari ਨੇ ਆਪਣੀ ਪੁੱਤਰੀ ਬੀਬੀ ਨਾਨਕੀ, ਸ਼ੇਰੇ ਪੰਜਾਬ MaharajaRanjitSingh ਨੇ ਆਪਣੇ ਪੋਤਰੇ kunwerNaunihalSingh ਦਾ ਵਿਆਹ ਕੀਤਾ, ਅਜੇ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਸ਼ੇਰੇ ਪੰਜਾਬ ਦੇ ਪੋਤਰੇ ਵਰਗਾ ਕੋਈ ਵਿਆਹ ਕਰਕੇ ਦਿਖਾਵੇ। 60 ਦੇਸ਼ਾਂ ਤੋਂ ਸ਼ੇਰੇ ਪੰਜਾਬ MaharajaRanjitSingh ਨੇ ਮੁਲਕ ਸੱਦਿਆ ਸੀ, 60 ਦੇਸ਼ਾਂ ਤੋਂ। 10 ਲੱਖ ਦੇ ਲਗਭਗ ਬਰਾਤੀ ਸਨ, 10 ਲੱਖ। ਇੱਕ ਬੰਨੇ ਬਰਾਤ ਉਹ ShamSinghAtari ਦੇ ਘਰ ਪਹੁੰਚੀ ਤੇ ਦੂਜੇ ਬੰਨੇ ਅਜੇ ਬਰਾਤ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਰਹੀ ਸੀ। ਏਡਾ ਵੱਡਾ ਕਾਫਲਾ ਸੀ, ਏਡਾ ਵੱਡਾ। ਤੇ ਸਰਦਾਰ ShamSinghAtari ਨੇ ਪਹਿਲੋਂ ਜਦੋਂ ਮੇਲ ਵਾਲਾ ਦਿਨ, ਉਹ ਦਿਨ ਸ਼ੇਰੇ ਪੰਜਾਬ ਨੇ ਹਰ ਇੱਕ ਰਾਜੇ ਮਹਾਰਾਜੇ ਵਾਸਤੇ ਵੱਖਰੇ ਵੱਖਰੇ ਤੰਬੂ, ਉਹਨੂੰ 10-10 ਕੱਪੜੇ, ਉਹਨਾਂ ਦੀ ਪ੍ਰਾਹੁਣਚਾਰੀ ਕਰਨ ਵਾਸਤੇ ਇੱਕ ਤੇ ਦੋ ਦੋ ਨੌਕਰ। ਸ਼ੇਰੇ ਪੰਜਾਬ MaharajaRanjitSingh ਨੇ ਆਖਿਆ, ਦੁਨੀਆ ਦਾ ਕੋਈ ਇਹੋ ਜਿਹਾ ਖਾਣਾ ਨਾ ਹੋਵੇ ਜਿਹੜੇ ਇਹ ਆਪਣੇ ਦੇਸ਼ ਵਿੱਚ ਜਾ ਕੇ ਕਹਿਣ ਵੀ ਅਸੀਂ ਸ਼ੇਰੇ ਪੰਜਾਬ ਦੇ ਪੋਤਰੇ ਦੇ ਵਿਆਹ ਤੇ ਆਹ ਵੈਰਾਈਟੀ ਨਹੀਂ ਖਾਧੀ। ਇਹਨਾਂ ਦੀਆਂ ਨਾਸਾਂ ਬੰਦ ਕਰਕੇ ਰੱਖ ਦੇਣੀਆਂ। ਫਿਰ ਸ਼ੇਰੇ ਪੰਜਾਬ MaharajaRanjitSingh ਦੇ ਪੋਤਰੇ ਤੇ ਲੱਗਾ ਮੱਥੇ ਤੇ ਸਿਹਰਾ ਬੱਝਣ।
ਅੱਜ ਦਾ ਨਹੀਂ, ਉਦੋਂ ਦੇ ਰਿਕਾਰਡ ਮੁਤਾਬਕ ਜੇ ਤੁਸੀਂ ਅੱਜ ਵੀ ਉਹ ਸ਼ੇਹਰਾ ਵੇਖਣਾ ਹੋਵੇ, ਸ਼੍ਰੋਮਣੀ ਕਮੇਟੀ ਦੇ ਕੋਲ ਅੱਜ ਵੀ ਤੋਸ਼ੇ ਖਾਨੇ ਦੇ ਵਿੱਚ ਸਾਂਭਿਆ ਪਿਆ। ਅੱਜ ਵੀ ਜਦੋਂ 12 ਰੁਪਏ, ਮਾਫ਼ ਕਰਨਾ, 6.5 ਰੁਪਏ ਤੋਲਾ ਸੋਨਾ ਸੀ, ਉਦੋਂ ਹੀ ਉਹ ਜਿਹੜਾ ਸ਼ੇਹਰਾ ਬਣਾ ਕੇ ਲਿਆਂਦਾ ਗਿਆ, ਉਹ ਸ਼ੇਹਰੇ ਦੀ ਕੀਮਤ ਉਹਨਾਂ ਸਮਿਆਂ ਦੇ ਵਿੱਚ 3 ਲੱਖ ਰੁਪਈਆ ਸੀ, 3 ਲੱਖ।
ਸਿੰਘ ਨੇ ਆਪਣੇ ਪੋਤਰੇ ਵਾਸਤੇ ਸਿਹਰਾ ਤਿਆਰ ਕਰਵਾਇਆ ਸੀ ਨਾ ਵੀ ਇਹ ਸਿਹਰਾ ਮੇਰਾ ਪੋਤਰਾ ਕੰਵਰ ਨੌ ਨਿਹਾਲ ਆਪਣੇ ਮੱਥੇ ਤੇ ਲਾ ਕੇ ਤੇ ਜਾਵੇਗਾ। ਉਸ ਸਿਹਰੇ ਦੀ ਕੀਮਤ ਸੀ ਉਸ ਸਮੇਂ ਦਾ 9 ਲੱਖ ਰੁਪਈਆ। ਅੱਜ ਦੀ ਵੇਖ ਲਓ, ਅੱਜ ਤੇ ਘੱਟੋ ਘੱਟ ਉਹ ਮੇਰੇ ਹਿਸਾਬ ਦੇ ਨਾਲ 90 ਕਰੋੜ ਦਾ ਬਣੇਗਾ, 90 ਕਰੋੜ ਦਾ।
ਉਧਰੋਂ ShamSinghAtari ਨੇ ਅਖੀਰ ਕਰ ਦਿੱਤੀ। ਉਹਨੇ ਆਖਿਆ, ਹਰ ਬਰਾਤੀ ਨੂੰ ਸੋਨੇ ਚਾਂਦੀ ਦੇ ਭਾਂਡਿਆਂ ਵਿੱਚ ਖਾਣਾ ਪਰੋਸ ਕੇ ਦੇਣਾ, ਸੋਨੇ ਤੇ ਚਾਂਦੀ ਦੇ ਭਾਂਡਿਆਂ ਵਿੱਚ।
ਕੰਵਰ ਨੌ ਨਿਹਾਲ ਦੀ, ਉਹ ਹੈਂਡਓਵਰ ਕਰਦੇ ਨੇ MaharajaRanjitSingh ਆਪਦੇ ਪੋਤਰੇ ਨੂੰ।
ਪੋਤਰੇ ਨੂੰ ਦੇ ਦਿੰਦੇ ਨੇ।
ਪੋਤਰੇ ਦਾ ਵਿਆਹ ਹੁੰਦਾ ਹੈ ਸਰਦਾਰ ShamSinghAtari ਵਾਲੇ ਦੀ ਪੋਤਰੀ ਨਾਲ। ਤਾਂ ਉਹ 40 ਕਮਰੇ ਨੇ ਲਗਭਗ ਹਵੇਲੀ ਦੇ।
ਉਸ ਹਵੇਲੀ ਦੇ।
ਕਿਆ ਕਹਿਣਾ, ਕਿਆ ਮੀਨਾਕਾਰੀ ਹੁੰਦੀ ਹੈ। ਤਾਂ ਇੱਕ ਕਮਰਾ ਬਣਾਉਂਦੇ ਨੇ, ਮਹਾਰਾਜਾ ਆਪ ਬਣਾ ਕੇ ਦਿੰਦੇ ਨੇ ਆਪਦੇ ਪੋਤਰੇ ਦੀ ਪਹਿਲੀ ਰਾਤ ਲਈ।
ਜਿਹੜੇ ਤੁਸੀਂ ਕਮਰੇ ਦੀ ਗੱਲ ਕਰਦੇ ਸੀ, ਕਮਰਾ ਖਾਸ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ, ਉਹਦੇ 'ਚ ਕੋਈ ਖਾਸੀਅਤ ਵੀ ਹੈ ਉਸ ਕਮਰੇ ਦੀ? ਤੁਸੀਂ
ਨਹੀਂ, ਉਹ ਉਹਨਾਂ ਨੇ ਜਿਵੇਂ ਆਪਾਂ ਅੱਜ ਕੱਲ੍ਹ ਗਿਫਟ ਦੇ ਦਿੰਦੇ ਆ, ਉਹਨੇ ਆਪਦੇ ਪੋਤਰੇ ਨੂੰ ਛੋਟਾ ਜਿਹਾ ਕਮਰਾ ਬਣਾ ਕੇ ਦਿੱਤਾ। ਉਹਦੇ ਅੰਦਰ ਉਹਨੇ ਜਿਹੜੀਆਂ ਮੂਰਤੀਆਂ ਬਣਾਈਆਂ ਨੇ, ਉਹ ਵਿਆਹ ਦੇ ਟਾਈਮ ਦੀਆਂ ਬਣਾਈਆਂ ਨੇ।
ਦਾ ਵਿਆਹ ਹੋਇਆ ਸੀ, ਦੁਨੀਆ ਦੇ ਵਿੱਚ ਅਨੋਖਾ ਵਿਆਹ ਸੀ। ਕਹਿੰਦੇ ਇਹਦੇ ਤੋਂ ਵੱਡਾ ਵਿਆਹ ਦੁਨੀਆ 'ਚ ਅਜੇ ਤੱਕ ਨਹੀਂ ਹੋਇਆ ਕਿ ਬਰਾਤ ਇੱਕ ਪਾਸੇ ਅਟਾਰੀ ਪਹੁੰਚ ਚੁੱਕੀ ਸੀ, ਦੂਜੇ ਪਾਸੇ ਅੰਮ੍ਰਿਤਸਰ ਸੀ। ਆਈ ਹੋਈ ਬਰਾਤ ਨੂੰ 10 ਹਾਥੀ, 101 ਘੋੜੇ, 101 ਊਠ, 101 ਗਾਈਆਂ, 101 ਮੱਝਾਂ ਤੇ 200 ਜਿਹੜੇ ਸੀ ਪਸ਼ਮੀਨੇ ਦੇ ਦੁਸ਼ਾਲੇ ਜਿਹੜੇ ਸੀ, ਉਹਨਾਂ ਦੀਆਂ ਜੋੜੀਆਂ ਦਿੱਤੀਆਂ ਗਈਆਂ। ਸੋਨੇ ਦਾ ਤਾਂ ਕੋਈ ਅੰਤ ਹੀ ਨਹੀਂ ਸੀ।
ਹਾਂਜੀ, ਦੇਖ ਲਏ ਨੇ, ਹੁਣ ਤੁਸੀਂ ਆਪੇ ਦੇਖ ਲਓ। ਸਭ ਤੋਂ ਪਹਿਲਾਂ ਤੇ ਇਹ ਗੱਲ ਹੈ ਵੀ ਤੁਸੀਂ ਜਿੰਨੇ ਦੇਖ ਰਹੇ ਹੋ, ਤੁਸੀਂ ਇਹ ਗੱਲ ਆਪਣੋ ਆਪਣੀ ਬੁੱਧੀ ਨਾਲ ਸੋਚ ਕੇ ਦੇਖੋ, ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਤੁਲਨਾ ਰਣਜੀਤ ਸਿੰਘ ਦੇ ਪੋਤਰੇ ਦੇ ਵਿਆਹ ਨਾਲ ਕਰਨੀ ਬਣਦੀ ਵੀ ਹੈ ਕਿ ਨਹੀਂ ਬਣਦੀ? ਤੁਸੀਂ ਕਹੋਗੇ ਵੀ ਜਿਸ ਐਂਗਲ ਤੋਂ ਕੀਤੀ ਗਈ ਉਹ ਤੇ ਤਾਂ ਬਣਦੀ ਸੀ, ਪਰ ਚੇਤਾ ਰੱਖੋ, ਇਤਿਹਾਸ ਦੇ ਵਿੱਚ ਸਭ ਕੁਝ ਉਹ ਨਹੀਂ ਹੁੰਦਾ ਜਿਹੜਾ ਅਗਲੀ ਪੀੜ੍ਹੀ ਨੂੰ ਸਜਾ ਕੇ ਪੇਸ਼ ਕਰਨਾ ਹੁੰਦਾ ਹੈ। ਗੁਰੂ ਨੇ ਸਾਨੂੰ ਵਿਵੇਕੀ ਬਣਾਇਆ ਹੈ। ਇਤਿਹਾਸ ਦੇ ਵਿੱਚੋਂ ਮੋਤੀ ਚੁਗਣੇ ਹੁੰਦੇ ਨੇ, ਜਿਹੜੇ ਮੋਤੀ ਕੌਮ ਦੀ ਸ਼ਾਨ ਬਣਨ। ਇਤਿਹਾਸ ਦੇ ਵਿੱਚੋਂ ਉਹ ਨੁਕਤੇ ਹੀ ਢਾਡੀਆਂ ਦੁਆਰਾ, ਪ੍ਰਚਾਰਕਾਂ ਦੁਆਰਾ, ਕਥਾਵਾਚਕਾਂ ਦੁਆਰਾ ਸਾਂਝੇ ਕੀਤੇ ਜਾਣੇ ਚਾਹੀਦੇ ਹੁੰਦੇ ਨੇ ਦਰਸ਼ਕੋ, ਜਿਹੜੇ ਸਿੱਖ ਰਵਾਇਤਾਂ ਦੇ ਉੱਪਰ, ਜਿਹੜੇ ਧਰਮ ਦੀਆਂ ਪਰੰਪਰਾਵਾਂ ਦੇ ਉੱਪਰ ਤੇ ਸਿੱਖ ਸਿਧਾਂਤਾਂ ਦੇ ਉੱਪਰ ਖਰੇ ਉਤਰਦੇ ਹੋਣ।
ਇਤਿਹਾਸ ਵਿੱਚ ਬਹੁਤ ਕੁਝ ਐਸਾ ਹੈ ਜਿਹੜਾ ਸੁਣਾਉਣ ਯੋਗ ਨਹੀਂ ਹੈ, ਪਰ ਇਤਿਹਾਸਕਾਰ ਲਿਖਤਕਾਰਾਂ ਨੇ ਉਹ ਲਿਖ ਦਿੱਤਾ ਹੁੰਦਾ ਹੈ। ਉਹ ਹੁਣ ਅਸੀਂ ਸੁਣਾਉਣ ਵਾਲਿਆਂ ਨੇ ਦੇਖਣਾ ਹੁੰਦਾ ਵੀ ਕਿਹੜੀ ਚੀਜ਼ ਸੁਣਾਉਣੀ ਹੈ ਤੇ ਕਿਹੜੀ ਪਿੱਛੇ ਕਰਨੀ ਹੈ। ਸ਼ੇਰੇ ਪੰਜਾਬ ਰਣਜੀਤ ਸਿੰਘ ਦੀ ਸ਼ਖਸੀਅਤ ਬਹੁਤ ਵੱਡੀ ਹੈ, ਪਰ ਸ਼ੇਰੇ ਪੰਜਾਬ ਰਣਜੀਤ ਸਿੰਘ ਦੀ ਗੱਲ ਕਰਦਿਆਂ ਸਾਨੂੰ ਇਹ ਤਾਂ ਸੋਚਣਾ ਹੀ ਪਏਗਾ ਨਾ ਕਿ ਕਿਹੜੀ ਚੀਜ਼ ਹੈ ਜਿਹੜੀ ਸ਼ੇਰੇ ਪੰਜਾਬ ਦੀ, ਉਸ ਦੀ ਸ਼ਖਸੀਅਤ ਨੂੰ ਉੱਚਾ ਕਰਦੀ ਹੈ, ਉਹਨੂੰ ਇੱਕ ਸੱਚਾ ਰਾਜਾ ਤੇ ਸੱਚਾ ਸਿੱਖ ਸਾਬਤ ਕਰਦੀ ਹੈ, ਤੇ ਕਿਹੜੀ ਚੀਜ਼ ਐਸੀ ਹੈ ਜਿਹੜੀ ਉਸ ਨੂੰ ਇੱਕ ਆਮ ਰਾਜਿਆਂ ਵਰਗਾ ਰਾਜਾ ਤੇ ਇੱਕ ਮਾਇਆਧਾਰੀ, ਇੱਕ ਵਾਸ਼ਨਾ ਵਾਲਾ ਦਿਖਾਉਂਦੀ ਹੈ। ਅਸੀਂ ਉਹਦੇ ਚੰਗੇ ਪੁਆਇੰਟ, ਉਹਦੀ ਜ਼ਿੰਦਗੀ ਦੇ ਚੰਗੇ ਪਲ ਲੱਭ ਕੇ ਲੋਕਾਂ ਸਾਹਮਣੇ ਰੱਖਣੇ ਹੁੰਦੇ ਆ, ਜਿਹਦੇ ਨਾਲ ਸਾਨੂੰ ਮਾਣ ਹੋਵੇ ਤੇ ਆਉਣ ਵਾਲੀਆਂ ਪੀੜ੍ਹੀਆਂ ਸੇਧ ਲੈ ਸਕਣ। ਚਲੋ ਆਪਾਂ ਖੈਰ ਗੱਲ ਦੇ ਉੱਤੇ ਆਉਣੇ ਆ, ਮੁੱਦੇ ਦੇ ਉੱਪਰ। ਰਣਜੀਤ ਸਿੰਘ ਦੇ ਪੋਤਰੇ kunwerNaunihalSingh ਦਾ ਵਿਆਹ ਹੁੰਦਾ ShamSinghAtari ਵਾਲੇ ਦੀ ਬੱਚੀ ਨਾਨਕੀ ਦੇ ਨਾਲ। ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲਿਆਂ ਨੇ ਇਤਿਹਾਸ ਲਿਖਿਆ, ਉਹਦੇ ਵਿੱਚ ਉਹਨਾਂ ਦੇ ਵਿਆਹ ਦੇ ਕੁਝ ਨੁਕਤੇ ਨੇ ਜਿਹੜੇ ਸਾਂਝੇ ਕੀਤੇ ਨੇ, ਜਿਵੇਂ ਵਿਆਹ ਵਿੱਚ ਖਰਚ ਕਿੰਨਾ ਹੋਇਆ, ਕਿੰਨੀ ਬਰਾਤ ਗਈ, ਠੀਕ ਉਹ ਲਿਖ ਦਿੱਤਾ ਗਿਆ। ਪਰ ਜਿੱਦਾਂ ਸਾਡੇ ਕੁਝ ਢਾਡੀ ਵੀਰਾਂ ਨੇ, ਕੁਝ ਪ੍ਰਚਾਰਕਾਂ ਨੇ ਤੇ ਕਹਿੰਦੇ ਕਹਾਉਂਦੇ ਇਤਿਹਾਸਕਾਰਾਂ ਨੇ ਕਹਿ ਲਓ ਸੋਸ਼ਲ ਮੀਡੀਆ ਦੇ ਉੱਪਰ ਫਿਰ ਆਪਣੀ ਅਕਲ ਦਾ ਜੋ ਜਨਾਜ਼ਾ ਕੱਢਿਆ, ਇਹ ਕਹਿ ਲਓ ਵੀ ਉਹਦਾ ਸਾਨੀ ਕੋਈ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸੋਚਣਾ ਚਾਹੀਦਾ ਕਿ ShamSinghAtari ਵਾਲੇ ਦੀ ਪੁੱਤਰੀ ਦਾ ਵਿਆਹ ਰਣਜੀਤ ਸਿੰਘ ਦੇ ਪੋਤਰੇ ਦੇ ਨਾਲ ਹੋਇਆ। ਉਹ ਉਸ ਇਤਿਹਾਸ ਦੇ ਵਿੱਚੋਂ ਜਾਂ ਉਸ ਵਿਆਹ ਦੇ ਵਿੱਚੋਂ ਸਾਨੂੰ ਸੇਧ ਨਹੀਂ ਕੋਈ ਮਿਲਦੀ, ਸਿਰਫ ਇੰਨੀ ਗੱਲ ਨੂੰ ਛੱਡ ਕੇ ਵੀ ਉਹ ਵਿਆਹ ਬਹੁਤ ਮਹਿੰਗਾ ਵਿਆਹ ਸੀ। ਅਸੀਂ ਤਾਂ ਅੱਜ ਇਹ ਰੋ ਰਹੇ ਹਾਂ ਵੀ ਧੀ ਦੇ ਇੱਕ ਦਿਨ ਦੇ ਵਿਆਹ ਦੇ ਪੈਲਸ ਦਾ ਖਰਚਾ ਪੂਰਾ ਇੱਕ ਕਿੱਲਾ ਖਾ ਜਾਂਦਾ ਜੱਟ ਦਾ। ਜੱਟ ਦੇ ਇੱਕ ਕਿੱਲੇ ਦੇ ਨਾਲ ਇੱਕ ਦਿਨ ਦੇ ਪੈਲਸ ਦਾ ਖਰਚਾ ਚੱਲਦਾ। ਇੰਨੇ ਵਿਆਹ ਮਹਿੰਗੇ ਹੋ ਗਏ ਨੇ, ਇੱਕ ਕਿੱਲਾ ਵਿਕਾ ਦਿੰਦਾ ਇੱਕ ਦਿਨ ਦਾ ਪੈਲਸ। ਜ਼ੋਰ ਸਾਰਾ ਇਸ ਗੱਲ ਦੇ ਉੱਤੇ ਹੋਣਾ ਚਾਹੀਦਾ ਵੀ ਵਿਆਹ ਸਾਦੇ ਕਰੋ। ਵਿਆਹਾਂ ਨੇ ਮਾਲਵੇ ਵਿੱਚ ਜਾ ਕੇ ਦੇਖੋ, ਅੱਧੇ ਤੋਂ ਵੱਧ ਜਿਹੜੇ ਕਿਸਾਨ ਮਰਦੇ ਪਏ ਨੇ, ਉਹ ਇਸ ਕਰਕੇ ਮਰਦੇ ਪਏ ਨੇ ਵੀ ਧੀਆਂ ਦੇ ਵਿਆਹ ਕਰਨ ਵੇਲੇ ਉਹਨਾਂ ਨੇ ਇੰਨਾ ਕਰਜ਼ਾ ਚੁੱਕਿਆ, ਜ਼ਮੀਨਾਂ ਉੱਤੇ ਲਿਮਟਾਂ ਲਈਆਂ, ਵਿਆਜ ਇੰਨੇ ਵੱਧ ਗਏ, ਪੂਰੇ ਨਹੀਂ ਹੋ ਸਕੇ, ਜ਼ਮੀਨਾਂ ਵਿਕ ਗਈਆਂ, ਕਰਜ਼ਾ ਮੁੜ ਨਹੀਂ ਸਕਿਆ ਤੇ ਫਾਹੇ ਚੜ੍ਹ ਗਏ, ਆਤਮ ਹੱਤਿਆ ਕਰ ਲਈ। ਹਜ਼ਾਰਾਂ ਕਿਸਾਨ ਐਸੇ ਨੇ ਜਿਹੜੇ ਮਹਿੰਗੇ ਵਿਆਹ ਦੇ ਵਿੱਚ ਪੈ ਗਏ ਤੇ ਆਪਣੀ ਮੌਤ ਨੂੰ ਆਪਣੇ ਗਲ ਨਾਲ ਲਾਇਆ।
ਕਾਰਨ ਕੀ ਸੀ ਮਹਿੰਗੇ ਵਿਆਹ? ਠੀਕ ਹੈ, ਅੰਬਾਨੀ ਨੇ ਆਪਣੇ ਪੁੱਤ ਦਾ ਵਿਆਹ ਕਰ ਲਿਆ, ਉਹ ਮਾਇਆਧਾਰੀ ਬੰਦਾ ਹੈ। ਪਤਾ ਨਹੀਂ ਕਿੱਦਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਪਾਪਾਂ ਬਾਝੋਂ ਹੋਵੇ ਨਹੀਂ, ਬੇਈਮਾਨੀ ਪਾਪਾਂ ਤੋਂ ਬਿਨਾਂ ਤੇ ਮਾਇਆ ਇਕੱਠੀ ਹੁੰਦੀ ਨਹੀਂ। ਉਹਨੇ ਪਾਪ ਕਰਕੇ ਲੋਕਾਂ ਤੇ ਟੈਕਸ ਲਾ ਲਾ ਕੇ ਕਿੱਦਾਂ ਗਰੀਬਾਂ ਦਾ ਖੂਨ ਚੂਸ ਚੂਸ ਕੇ ਉਹਨੇ ਕਿੱਦਾਂ ਆਪਣੀ ਮਾਇਆ ਇਕੱਠੀ ਕੀਤੀ ਤੇ ਉਹਦੇ ਨਾਲ ਆਪਣੇ ਪੁੱਤ ਦਾ ਵਿਖਾਵੇ ਵਾਲਾ ਵਿਆਹ ਕੀਤਾ। ਠੀਕ ਆ, ਉਹਨੇ ਕਰ ਲਿਆ, ਪਰ ਸਾਡੇ ਇਤਿਹਾਸਕਾਰਾਂ ਨੇ, ਸਾਡੇ ਢਾਡੀਆਂ ਨੇ ਜੋ ਆਪਣੀ ਅਕਲ ਦਾ ਜਨਾਜ਼ਾ ਕੱਢਿਆ ਦੋਸਤੋ, ਉਹ ਕਿਸੇ ਤਰੀਕੇ ਦੇ ਨਾਲ ਵੀ ਇੱਕ ਸੱਚੇ ਪ੍ਰਚਾਰਕ ਨੂੰ, ਇੱਕ ਸੱਚੇ ਗੁਰੂ ਕੇ ਢਾਡੀ ਇਤਿਹਾਸਕਾਰ ਨੂੰ ਚੰਗਾ ਨਹੀਂ ਲੱਗਦਾ, ਉਹ ਫਬਦਾ ਨਹੀਂ ਹੈ। ਜਿਨ੍ਹਾਂ ਨੇ ਇਹ ਵੀਡੀਓ ਇਦਾਂ ਬਣਾਈਆਂ ਨੇ, ਤੁਸੀਂ ਦੇਖੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਕਿੱਦਾਂ ਕਮਾਲ ਹੋ ਗਈ। ਪਹਿਲਾਂ ਤੇ ਤੁਸੀਂ ਇਹ ਦੇਖੋ ਵੀ ਤੱਥ ਹੀ ਨਹੀਂ ਮਿਲਦੇ ਆਪਸ ਦੇ ਵਿੱਚ। ਇੱਕ ਇੱਕ ਪ੍ਰਚਾਰਕ ਇਹ ਕਹਿ ਰਿਹਾ ਹੈ ਵੀ ਬਰਾਤ ਲਾਹੌਰ ਤੋਂ ਚੱਲੀ, ਅਟਾਰੀ ਪਹੁੰਚ ਗਈ। ਬਰਾਤ ਇੱਕ ਪਾਸੇ ਅਟਾਰੀ ਪਹੁੰਚ ਗਈ, ਦੂਜੇ ਪਾਸੇ ਅੱਧੀ ਬਰਾਤ ਲਾਹੌਰ ਫਿਰਦੀ ਸੀ, ਇੰਨੀ ਲੰਮੀ ਬਰਾਤ। ਅੱਛਾ, ਉਹਨੇ ਦੂਜੇ ਨਾਲ ਸਲਾਹ ਨਹੀਂ ਕੀਤੀ। ਦੂਜਾ ਕਹਿੰਦਾ ਅੰਮ੍ਰਿਤਸਰ ਤੋਂ ਬਰਾਤ ਚੱਲੀ ਤੇ ਅਟਾਰੀ ਪਹੁੰਚੀ। ਇਹ ਵੀ ਪਹਿਲਾਂ ਸਲਾਹ ਕਰ ਲਓ ਵੀ ਬਰਾਤ ਪਹਿਲਾਂ ਚਲਾਉਣੀ ਕਿੱਥੋਂ ਹੈ, ਅੰਮ੍ਰਿਤਸਰ ਤੋਂ ਚਲਾਉਣੀ ਹੈ ਬਰਾਤ ਜਾਂ ਲਾਹੌਰ ਤੋਂ ਚਲਾਉਣੀ ਹੈ। ਦੂਜੇ ਨੇ ਫਿਰ ਇਦਾਂ ਕਿਹਾ ਵੀ ਆਉਂਦੇ ਹੋਏ ਲਾਹੌਰ ਤੋਂ ਬਰਾਤ ਚੱਲੀ ਤੇ ਪੈਸੇ ਸੁੱਟਦੇ ਸੁੱਟਦੇ ਇਦਾਂ ਆਏ ਅਟਾਰੀ ਤੱਕ। ਆ ਤੁਸੀਂ ਵੇਖਿਆ ਹੋਣਾ ਇੱਕ ਵੀਰ, ਇੱਕ ਢਾਡੀ ਇਹ ਕਹਿ ਰਿਹਾ ਹੈ ਵੀ 60 ਦੇਸ਼ਾਂ ਤੋਂ ਲੋਕ ਆਏ ਔਰ ਦੋ ਦੋ ਚਾਰ ਚਾਰ ਨਹੀਂ ਆਏ। ਕਹਿੰਦੇ ਜੀ 10 ਲੱਖ ਬਰਾਤ ਸੀ ਰਣਜੀਤ ਸਿੰਘ ਦੇ ਪੋਤਰੇ ਦੀ। ਤੁਸੀਂ ਢਾਡੀ ਸੁਣਿਆ ਹੋਣਾ। ਰਣਜੀਤ ਸਿੰਘ ਦੇ ਪੋਤਰੇ ਦੀ ਬਰਾਤ ਵਿੱਚ ਕਿੰਨੇ ਲੋਕ ਸ਼ਾਮਲ ਸੀ? 10 ਲੱਖ। ਤੇ ਕਹਿੰਦੇ ਜਦੋਂ ਉਹ ਅਟਾਰੀ ਪਹੁੰਚੀ ਨਾ 10 ਲੱਖ ਦੀ ਫੌਜ ਬਰਾਤ, ਫਿਰ ਉੱਥੇ ਇੱਕ ਇੱਕ ਬੰਦੇ ਉੱਤੇ ਦੋ ਦੋ ਸੇਵਾਦਾਰ ਲਾਏ ਗਏ। ਇਹਦਾ ਭਾਵ ਕਿ 10 ਲੱਖ ਦੇ ਉੱਪਰ ਦੋ ਦੋ ਸੇਵਾਦਾਰ, 20 ਲੱਖ ਸੇਵਾਦਾਰ ਹੋ ਗਏ। 30 ਲੱਖ ਤਾਂ ਬਰਾਤ, ਬਰਾਤੀ ਤੇ ਉਹਦੇ ਸੇਵਾਦਾਰ ਹੀ ਹੋ ਗਏ। ਇੱਥੋਂ ਸੋਚ ਕੇ ਦੇਖੋ ਵੀ 30 ਲੱਖ ਬੰਦਾ ਕਹਿੰਦੇ ਬਰਾਤ ਵਿੱਚ ਔਰ ਉਹਦੀ ਸੇਵਾ ਦੇ ਵਿੱਚ ਸ਼ਾਮਲ ਹੋਇਆ। ਅੱਛਾ, ਇੱਕ ਵੀਰ ਨੇ ਇਦਾਂ ਵੀ ਕਿਹਾ, ਕਹਿੰਦੇ ਜਿਹੜੇ ਬਰਾਤ ਨੂੰ ਖਾਣਾ ਖਵਾਇਆ ਗਿਆ ਉਹ ਸੋਨੇ ਚਾਂਦੀ ਦੇ ਭਾਂਡਿਆਂ 'ਚ ਖਵਾਇਆ ਗਿਆ। ਹੁਣ ਤੁਸੀਂ ਇਹ ਦੇਖ ਲਓ ਵੀ 10 ਲੱਖ ਬਰਾਤੀ ਨੇ ਕਿੰਨੇ ਭਾਂਡਿਆਂ 'ਚ ਖਾਣਾ ਖਾਧਾ ਹੋਣਾ ਹੈ ਤੇ ਉਹ ਕਿੰਨੇ ਸੋਨਾ ਤੇ ਚਾਂਦੀ ਲੱਗਿਆ ਹੋਣਾ ਹੈ, ਜੇ ਸਾਡੇ ਵਿਦਵਾਨ ਵੀਰਾਂ ਦੀ ਗੱਲ ਮੰਨ ਲਈਏ ਤਾਂ।
ਫਿਰ ਇਹ ਵੀ ਕਹਿੰਦੇ ਜੀ ਖੂਹ ਆਉਂਦੇ ਆਉਂਦੇ ਇਦਾਂ ਸ਼ਰਬਤ ਖੂਹਾਂ 'ਚ ਸੁਟਵਾ ਦਿੱਤੀ। ਇੱਕ ਨੇ ਵੀ ਇਹ ਵੀ ਸੁਣਿਆ ਮੈਂ, ਲਾਹੌਰ ਤੋਂ ਲੈ ਕੇ ਅਟਾਰੀ ਤੱਕ ਜਿੰਨੇ ਖੂਹ ਸੀ ਸ਼ਰਬਤ ਡੁਲਵਾ ਦਿੱਤੀ, ਉਹਦੇ ਵਿੱਚ ਵੀ ਲੋਕ ਮਿੱਠਾ ਪਾਣੀ ਪੀਣ ਇਦਾਂ ਥਾਂ ਥਾਂ ਦੇ ਉੱਤੇ। ਸਾਡੇ ਇੱਕ ਵਕੀਲ ਵੀਰ ਨੇ, ਬੜੇ ਸਿੱਖ ਮੁੱਦਿਆਂ ਉੱਤੇ ਬੋਲਦੇ ਆ, ਹਰਪਾਲ ਸਿੰਘ ਜੀ ਖਾਰਾ, ਉਹਨਾਂ ਨੇ ਤਾਂ ਕਮਾਲ ਹੀ ਕਰਤੀ ਜੀ। ਕਹਿਣ ਲੱਗੇ ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਇੱਕ ਹਵੇਲੀ ਸੀ, ਉਹ ਹਵੇਲੀ ਬਣਾਈ, ਲੱਖਾਂ ਰੁਪਈਆਂ ਦੀ ਬਣਾਈ ਤੇ ਆਪਣੇ ਪੋਤੇ ਨੂੰ ਪਹਿਲੀ ਰਾਤ ਸੁਹਾਗ ਰਾਤ ਵਾਲੇ ਦਿਨ ਗਿਫਟ ਕੀਤੀ। ਕਮਾਲ ਹੋ ਗਈ। ਅਸੀਂ ਰਣਜੀਤ ਸਿੰਘ ਦੇ ਪੋਤਰੇ ਦੀ ਸੁਹਾਗ ਰਾਤ ਤੱਕ ਪਹੁੰਚ ਗਏ। ਸੁਖਪ੍ਰੀਤ ਸਿੰਘ ਜੀ ਉਦੋਕੇ ਸਾਹਿਬ, ਲੱਖਾਂ ਲੋਕ ਸੁਣਦੇ ਨੇ, ਉਹਨਾਂ ਨੇ ਵੀ ਕਮਾਲ ਕਰ ਦਿੱਤੀ। ਸੈਂਕੜੇ ਹਾਥੀ, ਸੈਂਕੜੇ ਘੋੜੇ, ਸੈਂਕੜੇ ਮੱਝਾਂ, ਸੈਂਕੜੇ ਗਾਵਾਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਮੋਹਰਾਂ ਬਰਾਤੀਆਂ ਨੂੰ ਦਿੱਤੀਆਂ। ਇਦਾਂ ਵੀ ਕਿਹਾ। ਤੁਸੀਂ ਇਹ ਦੇਖੋ ਵੀ ਜੇ ਬਰਾਤੀਆਂ ਨੂੰ ਸੈਂਕੜੇ ਮੱਝਾਂ, ਸੈਂਕੜੇ ਗਾਵਾਂ, ਸੈਂਕੜੇ ਘੋੜੇ, ਸੈਂਕੜੇ ਹਾਥੀ ਦਿੱਤੇ ਗਏ, ਤੇ ਫਿਰ ਜਿਹੜਾ ਵਿਆਹ ਵਾਲਾ ਲਾੜਾ ਉਹਨੂੰ ਕਿੰਨਾ ਦਾਜ ਦਿੱਤਾ ਗਿਆ ਹੋਵੇਗਾ? ਇਹ ਵੀ ਸੋਚ ਕੇ ਦੇਖੋ। ਜੇ ShamSinghAtari ਆਪਣੇ ਜਵਾਈ ਦੇ ਆਏ ਹੋਏ ਬਰਾਤੀਆਂ ਨੂੰ ਇੰਨਾ ਇੰਨਾ ਕੁਝ ਦਿੰਦਾ ਹੈ, ਤੋਹਫੇ ਦਿੰਦਾ ਹੈ, ਤੇ ਉਹਨੇ ਲਾੜੇ ਲਈ ਕੀ ਕੀ ਦਿੱਤਾ ਹੋਵੇਗਾ? ਫਿਰ ਤਾਂ ਮਤਲਬ ਕਿ ਬਹੁਤ ਦਾਜ ਦਿੱਤਾ ਹੋਵੇਗਾ। ਕੀ ਰਣਜੀਤ ਸਿੰਘ ਫਿਰ ਉਹਨੇ ਆਪਣੇ ਪੋਤੇ ਦੀ ਬਰਾਤ ਵਿੱਚ ਦਾਜ ਲਿਆ ਫਿਰ? ਤੇ ਅਸੀਂ ਕਹਿੰਦੇ ਵੀ ਦਾਜ ਦੇ ਵਿਰੋਧੀ ਅਸੀਂ ਸਿੱਖ, ਦਾਜ ਲੈਣਾ ਮਾੜੀ ਗੱਲ ਹੈ। ਅੱਛਾ, ਇੱਕ ਵੀਰ ਹੋਰ ਮੈਂ ਸੁਣਿਆ ਇਦਾਂ, ਇੱਕ ਵੀਰ ਕਹਿੰਦਾ ਵੀ 3 ਲੱਖ ਦਾ ਸਿਹਰਾ ਸੀ kunwerNaunihalSingh ਦਾ ਜਿਹੜਾ ਸਿਹਰਾ ਤਿਆਰ ਕਰਵਾਇਆ ਗਿਆ ਨਾ, ਉਹ 3 ਲੱਖ ਦਾ ਕਰਵਾਇਆ ਗਿਆ। ਅੱਛਾ, ਇੱਕ ਵੀਰ ਹੋਰ ਫਿਰ ਉਸ ਤੋਂ ਬਾਅਦ ਪ੍ਰਚਾਰਕ, ਉਹ ਕਹਿੰਦਾ 9 ਲੱਖ ਦਾ ਸਿਹਰਾ ਸੀ ਤੇ ਅੱਜ ਦੇ 90 ਕਰੋੜ ਦੇ ਬਰਾਬਰ ਬਣਦਾ ਹੈ। ਦਰਸ਼ਕੋ, ਤੁਸੀਂ ਜਿੰਨੇ ਬੈਠੇ ਹੋ, ਇਹਦੇ ਵਿੱਚੋਂ ਕੁਝ ਵੀ ਮੈਂ ਆਪਣੇ ਕੋਲੋਂ ਨਹੀਂ ਬੁਲਾਇਆ, ਪਰ ਤੁਸੀਂ ਜਿੰਨੇ ਸੁਣ ਰਹੇ ਹੋ, ਤੁਸੀਂ ਸਾਰੇ ਆਪੋ ਆਪਣੇ ਦਿਮਾਗ ਉੱਤੇ ਜ਼ੋਰ ਪਾ ਕੇ ਦੇਖੋ, ਇਹਦੇ ਵਿੱਚ ਸੁਣਾਉਣ ਵਾਲੀ ਗੱਲ ਹੈ ਕਿਹੜੀ ਹੈ? ਕਿਹੜੀ ਗੱਲ ਐਸੀ ਹੈ ਜਿਹੜੀ ਗੱਲ ਵਿੱਚੋਂ ਸਾਨੂੰ ਕੋਈ ਚੰਗੀ ਸਮਾਜਿਕ ਸੇਧ ਵਾਲੀ ਸਿੱਖਿਆ ਮਿਲਦੀ ਹੈ? ਇਹਦੇ ਵਿੱਚੋਂ MaharajaRanjitSingh ਦਾ ਉਹ ਕਿਹੜਾ ਗੁਣ ਹੈ, ਉਹ ਕਿਹੜਾ ਰੂਹਾਨੀਅਤ ਵਾਲਾ ਗੁਣ ਹੈ ਜਿਹੜਾ ਪ੍ਰਗਟ ਹੁੰਦਾ ਹੈ? ਦੱਸੋ, ਇੱਕ ਵੀ ਨਹੀਂ ਮਿਲੇਗਾ। ਫਿਰ ਇਹ ਅਸੀਂ ਅੰਬਾਨੀ, ਫਿਰ ਜੇ ਇੰਨਾ ਪੈਸਾ ਅੰਬਾਨੀ ਨੇ ਖਰਚ ਕੀਤਾ, ਇਹਦਾ ਮਤਲਬ ਸਹੀ ਸੀ ਫਿਰ।
ਕਿਉਂਕਿ 10 ਲੱਖ ਤੇ 20 ਲੱਖ ਉਹਦੇ ਉੱਪਰ ਸੇਵਾਦਾਰ ਸੰਭਾਲਣ ਵਾਲਾ ਬੰਦਾ, ਤੁਸੀਂ ਦੇਖੋ ਵੀ ਉਸ ਸਮੇਂ ਅਰਬਾਂ ਰੁਪਈਆ ਖਰਚ ਕੀਤਾ ਹੋਵੇਗਾ। ShamSinghAtari ਵਾਲਾ ਉਹ ਇੰਨੇ ਪੈਸੇ ਕਿੱਥੋਂ ਲੈ ਕੇ ਆਇਆ ਸੀ? ਕੀ ਉਹ ਡਾਕੇ ਮਾਰਦਾ ਸੀ? ਕੀ ਉਹ ਲੋਕਾਂ ਨੂੰ ਲੁੱਟਦਾ ਸੀ? ਜਾਂ ਜਿਹੜਾ ਰਣਜੀਤ ਸਿੰਘ ਨੇ ਇਦਾਂ ਅੱਜ ਦੇ ਹਿਸਾਬ ਨਾਲ ਅਰਬਾਂ ਖਰਬਾਂ ਰੁਪਈਆ ਖਰਚ ਕੀਤਾ, ਕੀ ਉਹ ਸਰਕਾਰ ਰਾਜੇ ਖਾਲਸਾ ਦੇ ਖਜ਼ਾਨੇ ਵਿੱਚੋਂ ਕੀਤਾ ਸੀ? ਇਹੀ ਕੀਤਾ ਹੋਵੇਗਾ ਫਿਰ। ਤੁਸੀਂ ਸੋਚ ਕੇ ਦੇਖੋ, ਜਿਹੜਾ ਰਾਜ ਸਰਕਾਰੇ ਖਾਲਸਾ ਸੀ ਉਹਦੀ, ਉਹਦੇ ਖਜ਼ਾਨੇ ਵਿੱਚੋਂ ਹੀ ਫਿਰ ਖਰਚ ਕੀਤਾ ਹੋਵੇਗਾ ਨਾ। ਇਹਦਾ ਮਤਲਬ ਕਿ ਉਹਨੇ ਰਾਜ ਇਹ ਸਰਕਾਰ ਖਾਲਸਾ, ਖਾਲਸਾ ਰਾਜ ਦੀ ਸਰਕਾਰ ਦਾ ਜਿਹੜਾ ਖਜ਼ਾਨਾ ਸੀ, ਉਹ ਆਪਣੇ ਪੋਤੇ ਦੇ ਵਿਆਹ ਉੱਤੇ ਇਦਾਂ ਉਡਾਇਆ, ਇਦਾਂ ਹੀ ਉਡਾਇਆ। ਫਿਰ ਜਿਹੜਾ ਪੈਸਾ ਆਮ ਲੋਕਾਂ ਤੋਂ ਟੈਕਸ ਵਸੂਲ ਕੇ ਇਕੱਠਾ ਕੀਤਾ ਗਿਆ ਸੀ, ਉਹ ਰਣਜੀਤ ਸਿੰਘ ਨੇ ਆਪਣੇ ਪੋਤੇ ਦੇ ਵਿਆਹ ਵਿੱਚ ਇਦਾਂ ਹੀ ਉਡਾ ਦਿੱਤਾ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ। ਸਿੱਧ ਤਾਂ ਇਹੀ ਹੁੰਦਾ ਫਿਰ ਇਹਦੇ ਤੋਂ। ਅਸੀਂ ਸਿੱਧ ਕਰਨਾ ਕੀ ਚਾਹੁੰਦੇ ਹਾਂ? ਅਸੀਂ ਸਮਾਜ ਨੂੰ ਕਿਹੜੀ ਸੇਧ ਦੇਣਾ ਚਾਹੁੰਦੇ ਹਾਂ? ਸਿਰਫ ਇੱਕੋ ਹੀ ਗੱਲ ਵੀ ਅਸੀਂ ਇਹ ਦਰਸਾਉਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਇੱਕ ਮਹਾਰਾਜਾ ਹੋਇਆ, ਉਹਨੇ ਅੱਜ ਦੇ ਇੱਕ ਵੱਡੇ ਉਦਯੋਗਪਤੀ ਅੰਬਾਨੀ ਦੇ ਮੁੰਡੇ ਦੇ ਵਿਆਹ ਤੋਂ ਵੱਧ ਖਰਚ ਕੀਤਾ ਸੀ। ਸਿਰਫ ਇੰਨਾ ਸਾਬਤ ਕਰਨ ਦੇ ਲਈ ਅਸੀਂ ਕਿੰਨਾ ਜ਼ੋਰ ਲਾਇਆ ਹੋਇਆ। ਕੁਝ ਆਪਣੀ ਅਕਲ ਨੂੰ ਹੱਥ ਮਾਰੀਏ, ਸਿਆਣੇ ਬਣੀਏ। ਇਤਿਹਾਸ ਸੁਣਾਉਣ ਤੋਂ ਪਹਿਲਾਂ, ਜ਼ਰੂਰੀ ਨਹੀਂ ਹੁੰਦਾ ਹਰ ਗੱਲ ਸੁਣਾਉਣੀ ਜ਼ਰੂਰੀ ਹੁੰਦੀ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ। ਮੰਡੀ ਗੋਬਿੰਦਗੜ੍ਹ ਤੋਂ ਮੇਰੇ ਬਹੁਤ ਪਿਆਰੇ ਅਜ਼ੀਜ਼ ਦੋਸਤ ਨੇ ਔਰ ਬਹੁਤ ਪ੍ਰਸਿੱਧ ਚਿੱਤਰਕਾਰ ਨੇ ਹਰਪ੍ਰੀਤ ਸਿੰਘ ਨਾਜ਼। ਇਹ ਗੱਲ ਧਿਆਨ ਨਾਲ ਸੁਣਿਓ ਜੀ। ਹਰਪ੍ਰੀਤ ਸਿੰਘ ਨਾਜ਼, ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡਾ ਮਿਊਜ਼ੀਅਮ ਆ, ਉਸ ਦੇ ਲਈ ਆਪਣੀ ਜਿਹੜੀਆਂ ਸੀ ਉਹ ਚਿੱਤਰ ਸੀ, ਉਸ ਦੇ ਲਈ ਉਹ ਮਿਊਜ਼ੀਅਮ ਦੇ ਲਈ ਬਣਾਉਂਦੇ ਨੇ, ਬਣਾਉਂਦੇ ਹੁੰਦੇ ਸੀ ਪਹਿਲਾਂ, ਅੱਜ ਤੋਂ 5-7 ਸਾਲ ਪਹਿਲਾਂ। ਉਸ ਮਿਊਜ਼ੀਅਮ ਦਾ ਜੋ ਚੇਅਰਮੈਨ ਸੀ, ਉਹਨੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਸਮੇਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਨੇ ਜਿਹੜੀਆਂ, ਚਿੱਤਰ ਨੇ ਜਿਹੜੇ, ਉਹ ਹਰਪ੍ਰੀਤ ਸਿੰਘ ਨਾਜ਼ ਦੇ ਕੋਲੋਂ ਬਣਾਏ। ਹਰਪ੍ਰੀਤ ਸਿੰਘ ਨਾਜ਼ ਅੱਜ ਵੀ ਮੰਡੀ ਗੋਬਿੰਦਗੜ੍ਹ ਰਹਿੰਦੇ ਨੇ, ਤੁਸੀਂ ਉਹਨਾਂ ਤੋਂ ਇਹ ਗੱਲ ਪੁੱਛ ਸਕਦੇ ਹੋ। ਇੱਕ ਦਿਨ ਉਸ ਮਿਊਜ਼ੀਅਮ ਦੇ ਉਸ ਮੁਖੀ ਨੇ ਹਰਪ੍ਰੀਤ ਸਿੰਘ ਨਾਜ਼ ਨੂੰ ਇਹ ਕਿਹਾ ਵੀ ਤੁਸੀਂ ਨਾਚੀ ਮੋਰਾਂ ਨਾਚ ਕਰਦੀ ਹੈ ਤੇ ਰਣਜੀਤ ਸਿੰਘ ਉਸ ਨਾਚ ਨੂੰ ਦੇਖ ਰਿਹਾ ਹੈ, ਤੁਸੀਂ ਇਹ ਚਿੱਤਰ ਬਣਾ ਕੇ ਮੈਨੂੰ ਦਿਓ। ਇੱਕ ਇੱਕ ਚਿੱਤਰਕਾਰ ਬਣਾਉਣ ਦਾ ਵੱਡੀ ਕੀਮਤ ਹਜ਼ਾਰਾਂ ਰੁਪਏ ਮਿਲਦੇ ਸੀ ਉਹਨੂੰ।
ਉਹਨੇ ਕਿਹਾ, ਜੀ ਮੈਂ ਰਣਜੀਤ ਸਿੰਘ ਦੇ ਬਹੁਤ ਚਿੱਤਰ ਬਣਾਏ ਨੇ ਤੇ ਬਹੁਤ ਤੁਹਾਡੇ ਲਈ ਬਣਾ ਸਕਦਾ, ਪਰ ਮੈਂ ਰਣਜੀਤ ਸਿੰਘ ਨਾਚੀ ਮੋਰਾਂ ਦਾ ਨਾਚ ਦੇਖ ਰਿਹਾ, ਇਹ ਤਸਵੀਰ ਮੈਂ ਨਹੀਂ ਤੁਹਾਨੂੰ ਬਣਾ ਕੇ ਦੇ ਸਕਦਾ। ਉਹਨਾਂ ਕਿਹਾ, ਕਿਉਂ? ਤੇ ਨਾਜ਼ ਸਾਹਿਬ, ਜਿਨ੍ਹਾਂ ਤੋਂ ਸੱਚਮੁੱਚ ਸਾਨੂੰ ਨਾਜ਼ ਹੈ ਕਿ ਉਹ ਸਾਡੇ ਮਿੱਤਰ ਨੇ ਔਰ ਐਸੇ ਚਿੱਤਰਕਾਰ ਸਿੱਖ ਕੌਮ ਦੇ ਕੋਲ ਹੈ ਨੇ, ਇਹ ਭਾਗਾਂ ਵਾਲੀ ਗੱਲ ਹੈ। ਉਹਨਾਂ ਨੇ ਕਿਹਾ, ਮੈਂ ਇੱਕ ਚਿੱਤਰਕਾਰ ਹੋਣ ਤੋਂ ਪਹਿਲਾਂ ਇੱਕ ਸਿੱਖ ਹਾਂ ਤੇ ਮੈਨੂੰ ਆਪਣੇ ਰਾਜੇ ਦੇ ਉੱਤੇ ਮਾਣ ਹੈ। ਠੀਕ ਹੈ, ਰਣਜੀਤ ਸਿੰਘ ਦੇ ਇਤਿਹਾਸ ਵਿੱਚ ਆਉਂਦਾ ਵੀ ਉਹਨੇ ਨਾਚ ਦੇਖਿਆ ਨਾਚੀ ਮੋਰਾਂ ਦਾ, ਪਰ ਮੈਂ ਰਣਜੀਤ ਸਿੰਘ ਦੇ ਚੰਗੇ ਪੱਖ ਨੂੰ ਉਘੇੜਨਾ ਹੈ, ਜਿਹੜੇ ਜਿਹੜੇ ਪੱਖ ਰਣਜੀਤ ਸਿੰਘ ਦੀ ਸ਼ਾਨ ਨੂੰ ਚਾਰ ਚੰਨ ਲਾਉਂਦੇ ਨੇ। ਮੈਂ ਰਣਜੀਤ ਸਿੰਘ ਦੇ ਉਹ ਚਿੱਤਰਕਾਰ ਬਣਾਉਣੇ ਨੇ ਜਿਹੜੇ ਚਿੱਤਰ ਰਣਜੀਤ ਸਿੰਘ ਦੀ ਸ਼ਖਸੀਅਤ ਨੂੰ ਮਹਾਨ ਬਣਾਉਂਦੇ ਹੋਣ। ਮੈਂ ਉਹ ਚਿੱਤਰ ਕਦੇ ਨਹੀਂ ਬਣਾਵਾਂਗਾ ਜਿਹੜੇ ਚਿੱਤਰ, ਜਿਹੜੀ ਪੇਂਟਿੰਗਸ ਮੇਰੇ ਰਾਜੇ ਦੇ ਮੱਥੇ ਦੇ ਉੱਤੇ ਕਲੰਕ ਧੱਬੇ ਦਾ ਕੰਮ ਕਰਦੇ ਹੋਣ। ਭਾਵੇਂ ਉਹ ਗੱਲ ਸੱਚੀ ਹੈ ਕਿ ਉਹਨੇ ਨਾਚੀ ਮੋਰਾਂ ਦਾ ਨਾਚ ਦੇਖਿਆ ਸੀ, ਪਰ ਮੈਂ ਆਪਣੇ ਹੱਥਾਂ ਦੇ ਨਾਲ ਉਹ ਚਿੱਤਰ ਕਦੇ ਨਹੀਂ ਬਣਾਵਾਂਗਾ। ਦਰਸ਼ਕੋ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਉਸ ਤੋਂ ਬਾਅਦ ਹਰਪ੍ਰੀਤ ਸਿੰਘ ਨਾਜ਼ ਨੂੰ ਉੱਥੋਂ ਜਵਾਬ ਮਿਲ ਗਿਆ ਕਿ ਅੱਜ ਤੋਂ ਬਾਅਦ ਅਸੀਂ ਤੁਹਾਡੇ ਕੋਲੋਂ ਕੋਈ ਚਿੱਤਰ ਨਹੀਂ ਬਣਵਾਵਾਂਗੇ। ਉਹ ਚਿੱਤਰਕਾਰ ਲੱਖਾਂ ਰੁਪਈਆ ਹਰ ਸਾਲ ਉਸ ਮਿਊਜ਼ੀਅਮ ਦੇ ਚਿੱਤਰ ਬਣਾ ਕੇ ਬਣਾਉਂਦਾ ਸੀ। ਉਹਨੇ ਲੱਖਾਂ ਰੁਪਈਆਂ ਨੂੰ ਠੋਕਰ ਮਾਰ ਦਿੱਤੀ, ਪਰ ਆਪਣੇ ਰਾਜੇ ਦਾ ਉਹ ਚਿੱਤਰ ਨਹੀਂ ਬਣਾਇਆ ਜਿਹੜਾ ਚਿੱਤਰ ਉਸ ਰਾਜੇ ਦੀ ਸ਼ਖਸੀਅਤ ਧੱਬਾ ਬਣਦਾ ਸੀ। ਇਤਿਹਾਸ ਦੀ ਹਰ ਇੱਕ ਚੀਜ਼ ਜ਼ਰੂਰੀ ਨਹੀਂ ਹੁੰਦਾ ਵੀ ਸੁਣਾਉਣੀ ਹੋਵੇ। ਗੁਰੂ ਨੇ ਸਾਨੂੰ ਹੰਸ ਬਣਾਇਆ। ਹੰਸ ਦੁੱਧ ਤੇ ਪਾਣੀ ਵਿੱਚੋਂ ਪਾਣੀ ਨੂੰ ਛੱਡ ਦਿੰਦਾ ਹੈ ਤੇ ਦੁੱਧ ਨੂੰ ਵੱਖਰਾ ਕਰਕੇ ਪੀ ਲੈਂਦਾ ਹੈ। ਇਤਿਹਾਸ ਵਿੱਚ ਬਹੁਤ ਕੁਝ ਐਸਾ ਜਿਹੜਾ ਨਹੀਂ ਸੁਣਾਉਣ ਵਾਲਾ। ਅਸੀਂ ਸਿਰਫ ਆਪਣੇ ਹੀਰੋ ਨੇ, ਆਪਣੇ ਸ਼ਹੀਦ ਨੇ, ਸਾਡੇ ਨਾਇਕ ਨੇ, ਸਾਡੇ ਰਾਜੇ ਨੇ, ਸਾਡੇ ਸਿੱਖ ਨੇ, ਉਹਨਾਂ ਦੇ ਉਸ ਇਤਿਹਾਸ ਨੂੰ ਹੀ ਦੁਨੀਆ ਸਾਹਮਣੇ ਪੇਸ਼ ਕਰੀਏ ਜਿਹੜਾ ਇਤਿਹਾਸ ਉਹਨਾਂ ਦੀ ਸ਼ਾਨੋ ਸ਼ੌਕਤ ਨੂੰ ਚਾਰ ਚੰਦ ਲਾਉਂਦਾ ਹੈ, ਜਿਹੜਾ ਇਤਿਹਾਸ ਸਿੱਖ ਸਿਧਾਂਤਾਂ ਦੇ ਅਨੁਸਾਰ ਲਿਖਿਆ ਗਿਆ। ਸੋ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜੇ ਮਾੜੀ ਲੱਗੀ ਹੋਵੇ ਫਿਰ ਮੇਰਾ ਆਪਣਾ ਇਹਦੇ ਵਿੱਚ ਹੈ ਕੁਝ ਨਹੀਂ ਹੈ। ਜੋ ਕੁਝ ਦੂਜਿਆਂ ਨੇ ਕੀਤਾ, ਮੈਂ ਕੇਵਲ ਉਹੀ ਤੁਹਾਡੇ ਸਾਹਮਣੇ ਰੱਖਿਆ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।